ਹਾਂਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਮੇਕ ਸ਼ੋਰ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਹੋਵੇ। ਤੇ ਚਲੋ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ ਨੂੰ ਵਿਦਆਊਟ ਵੇਸਟਿੰਗ ਐਨੀ ਟਾਈਮ। ਸੋ ਇਹ ਵੀਡੀਓ ਖਾਸ ਕਰਕੇ ਪੇਰੈਂਟਸ ਦੇ ਲਈ ਆ। ਜੇਕਰ ਤੁਹਾਡੇ ਬੱਚੇ ਕੈਨੇਡਾ ਰਹਿੰਦੇ ਨੇ ਤਾਂ ਵੀਡੀਓ ਨੂੰ ਜ਼ਰੂਰ ਐਂਡ ਤੱਕ ਦੇਖਿਓ। ਪਲੱਸ ਜੇਕਰ ਤੁਸੀਂ ਕੈਨੇਡਾ ਬਹਿ ਕੇ ਇਹ ਵੀਡੀਓ ਦੇਖ ਰਹੇ ਹੋ, ਫਿਰ ਤਾਂ ਤੁਹਾਨੂੰ ਦੇਖਣੀ ਚਾਹੀਦੀ। ਜੇਕਰ ਤੁਸੀਂ ਆਲਰੇਡੀ ਕੈਨੇਡਾ ਹੋ, ਫਿਰ ਤਾਂ ਵੀਡੀਓ ਤੁਹਾਡੇ ਲਈ ਹੈ ਹੀ। ਤੇ ਪਹਿਲਾਂ ਵੀਡੀਓ ਮੈਂ ਨਾਲ ਇੱਕ ਅਟੈਚ ਕੀਤੀ, ਪਹਿਲਾਂ ਇਹਨੂੰ ਦੇਖਿਓ, ਫਿਰ ਗੱਲਬਾਤ ਕਰਦੇ ਆਪਾਂ ਅੱਗੇ। ਸੋ ਭਾਈ, ਇਸ ਵੀਡੀਓ ਦੇ ਵਿੱਚ ਤੁਸੀਂ ਦੇਖਿਆ ਹੋਣਾ ਵੀ ਕਿਵੇਂ ਇੱਕ ਸਿਕਿਉਰਿਟੀ ਗਾਰਡ, ਜਿਹੜਾ ਕਿ ਆਪਣਾ ਪੰਜਾਬੀ ਮੁੰਡਾ ਹੀ ਆ, ਤੇ ਉਹ ਇੱਕ ਬੰਦੇ ਦੇ ਪਿੱਛੇ ਜਾ ਰਿਹਾ, ਇੱਕ ਚੋਰ ਦੇ ਪਿੱਛੇ ਜਾ ਰਿਹਾ, ਜਿਹੜਾ ਕਿ ਸ਼ਰਾਬ ਦੀਆਂ ਬੋਤਲਾਂ ਲਿਕਰ ਸਟੋਰ ਦੇ ਵਿੱਚੋਂ ਚੋਰੀ ਕਰਕੇ ਜਾ ਰਿਹਾ ਸੀ, ਹਨਾ। ਤੇ ਉਹਨੇ ਕੀ ਕੀਤਾ, ਉਹਨੇ ਉਹਦੇ ਸਿਰ ਤੇ ਬੋਤਲ ਮਾਰਤੀ। ਹੁਣ ਪਤਾ ਨਹੀਂ ਅੱਗੋਂ ਕੀ ਬਣਿਆ ਮੁੰਡੇ ਦਾ, ਮੁੰਡਾ ਵਿਚਾਰਾ ਠੀਕ ਆ ਜਾਂ ਕੀ ਬਣਿਆ ਉਹਦਾ ਪਤਾ ਨਹੀਂ ਲੱਗਾ, ਪਰ ਵੀਡੀਓ ਜ਼ਰੂਰ ਸਾਹਮਣੇ ਆਈ ਆ ਤੇ ਇਸ ਵੀਡੀਓ ਤੇ ਚਾਨਣਾ ਪਾਉਣਾ ਬਹੁਤ ਜ਼ਰੂਰੀ ਸੀਗਾ, ਕਿਉਂਕਿ ਸਿਕਿਉਰਿਟੀ ਦਾ ਕੰਮ ਮੈਨੂੰ ਕਰਦਿਆਂ ਵੀ ਆਲਮੋਸਟ ਸਾਲ ਹੋ ਚੱਲਾ ਆ, ਠੀਕ ਆ। ਤੇ ਮੈਂ ਕੁਝ ਚੀਜ਼ਾਂ ਹੁੰਦੀਆਂ ਜਿਹੜੀਆਂ ਲੋਕਾਂ ਨਾਲ ਮੈਂ ਸ਼ੇਅਰ ਕਰਨਾ ਚਾਹੁੰਦਾ ਇਸ ਕੰਮ ਦੇ ਵਿੱਚ। ਜੇਕਰ ਤੁਹਾਡੇ ਬੱਚੇ ਸਿਕਿਉਰਿਟੀ ਦਾ ਕੰਮ ਕਰਦੇ, ਜੇ ਫਿਊਚਰ 'ਚ ਤੁਹਾਡੇ ਬੱਚਿਆਂ ਨੇ ਜਾਣਾ ਕੱਲ੍ਹ ਨੂੰ ਕਿਤੇ ਪਾਰਟ ਟਾਈਮ ਜੌਬ ਉਹ ਇੱਦਾਂ ਕਰਦੇ ਆ, ਤਾਂ ਉਹਨਾਂ ਨੂੰ ਇਹ ਗੱਲ ਦਾ ਪਤਾ ਹੋਣਾ ਬਹੁਤ ਜ਼ਰੂਰੀ ਆ। ਗੱਲ ਇਹ ਆ ਵੀ ਜਦੋਂ ਤੁਸੀਂ ਸਿਕਿਉਰਿਟੀ ਦਾ ਕੰਮ ਕਰਦੇ ਹੋ, ਖਾਸ ਕਰਕੇ ਇੱਦਾਂ ਦੇ ਸਟੋਰਾਂ 'ਚ ਕਰਦੇ ਹੋ, ਉੱਥੇ ਤੁਹਾਨੂੰ ਕਿਹਾ ਜਾਂਦਾ ਵੀ ਜੇਕਰ ਇਹ ਚੋਰੀ ਕਰਕੇ ਜਾ ਰਿਹਾ ਤੇ ਇਹਨਾਂ ਨੂੰ ਜਾਣ ਦਿਓ, ਜ਼ਿਆਦਾ ਰੋਕਣ ਦੀ ਲੋੜ ਨਹੀਂ, ਈਵਨ ਦੋ ਜੇ ਨਹੀਂ ਵੀ ਕਿਹਾ ਜਾਂਦਾ। ਦੇਖੋ, ਇੱਥੇ ਗੱਲ ਇਹ ਆ ਵੀ ਤੁਸੀਂ ਅਗਲੇ ਬੰਦੇ ਦੇ ਪਿੱਛੇ ਜਾਓਗੇ, ਅਗਲਾ ਬੰਦਾ ਤੁਹਾਨੂੰ ਕੁਛ ਮਾਰ ਦੇਵੇ, ਠੀਕ ਆ, ਤਾਂ ਤੁਹਾਡੀ ਸਾਰੀ ਲਾਈਫ ਜਾਂਦੀ ਲੱਗਣੀ ਆ ਇਸ ਚੀਜ਼ ਦੇ ਪਿੱਛੇ। ਕਿੰਨਾ ਕੁ ਤੁਸੀਂ ਕੰਪਨੀ ਦਾ ਬਚਾਅ ਕਰ ਲਓਗੇ ਜਾਂ ਕਿੰਨਾ ਕੁ ਕੰਪਨੀ ਵਾਲਿਆਂ ਨੇ ਤੁਹਾਨੂੰ ਰਿਵਾਰਡ ਦੇ ਦੇਣਾ, ਕਿੰਨਾ ਕੁ ਤੁਹਾਨੂੰ ਉਹਨਾਂ ਨੇ ਗੋਲਡ ਮੈਡਲ ਪਾ ਦੇਣਾ ਜੇ ਤੁਸੀਂ ਬਚਾ ਵੀ ਲਓਗੇ। ਆਪਣੀ ਸੇਫਟੀ ਸਿਕਿਉਰਿਟੀ ਦੇ ਵਿੱਚ ਸਭ ਤੋਂ ਪਹਿਲਾਂ ਆ। ਹਮੇਸ਼ਾ ਤੁਹਾਨੂੰ ਇਹ ਗੱਲ ਸਿਖਾਈ ਜਾਂਦੀ ਆ, ਕੋਈ ਵੀ ਸਿਕਿਉਰਿਟੀ ਦਾ ਕੰਮ ਕਰਦਾ, ਕੋਈ ਵੀ ਟ੍ਰੇਨਿੰਗ ਲੈਂਦਾ, ਉਹਨਾਂ ਨੂੰ ਹਮੇਸ਼ਾ ਇੱਕੋ ਗੱਲ ਕਹੀ ਜਾਂਦੀ ਸਭ ਤੋਂ ਪਹਿਲਾਂ ਵੀ ਭਾਈ, ਸਭ ਤੋਂ ਪਹਿਲਾਂ ਤੁਹਾਡੀ ਸੇਫਟੀ ਤੁਹਾਡੀ ਪ੍ਰਾਇਓਰਿਟੀ ਹੋਣੀ ਚਾਹੀਦੀ ਆ। ਜਿੱਥੇ ਤੁਹਾਨੂੰ ਖਤਰਾ ਲੱਗਦਾ, ਤੁਸੀਂ ਸਟੈਪ ਬੈਕ ਕਰ ਸਕਦੇ ਹੋ, ਕੋਈ ਤੁਹਾਨੂੰ ਕੁਛ ਨਹੀਂ ਕਹਿ ਸਕਦਾ। ਜਦੋਂ ਵੀ ਕੋਈ ਚੋਰੀ ਕਰਕੇ ਜਾ ਰਿਹਾ, ਤੁਹਾਨੂੰ ਲੱਗ ਰਿਹਾ ਵੀ ਤੁਸੀਂ ਨਹੀਂ ਸੇਫ, ਅਗਲੇ ਬੰਦੇ ਤੋਂ ਕੁਛ ਹੋ ਸਕਦਾ ਜਾਂ ਅਗਲਾ ਬੰਦਾ ਮੈਂਟਲੀ ਚੈਲੰਜ ਹੋ ਸਕਦਾ, ਤੁਹਾਨੂੰ ਕੁਛ ਮਾਰ ਦੇਵੇ ਜਾਂ ਕੁਛ ਵੀ, ਸਟੈਪ ਬੈਕ ਕਰ ਲਓ। ਈਵਨ ਦੋ ਬੰਦਾ ਚੋਰੀ ਕਰਕੇ ਜਾ ਰਿਹਾ, ਉਹਨੂੰ ਜਾਣ ਦਿਓ। ਤੁਹਾਡੀ ਲਾਈਫ ਤੋਂ ਪਹਿਲਾਂ ਕੁਛ ਨਹੀਂ ਆ। ਹੁਣ ਇਹ ਜੌਬ ਇੱਦਾਂ ਦੀ ਆ, ਇਹ 'ਚ ਕਿਹੜਾ ਵੀ ਤੁਸੀਂ ਜੇ ਮੰਨ ਲਓ ਫੜ ਵੀ ਲਓਗੇ ਤੇ ਤੁਹਾਡੀ ਕਿਹੜਾ ਪ੍ਰਮੋਸ਼ਨ ਹੋ ਜਾਣੀ, ਤੁਸੀਂ ਸਿੱਧਾ ਹੀ ਕੰਪਨੀ ਦੇ ਓਨਰ ਬਣ ਜਾਣਾ ਜਾਂ ਹਨਾ ਮੈਨੇਜਰ ਬਣ ਜਾਣਾ। ਲਾਈਫ ਤੋਂ ਉੱਪਰ ਕੁਛ ਨਹੀਂ ਹੁੰਦਾ। ਇਹ ਆਲਰੇਡੀ ਪਹਿਲਾਂ ਵੀ ਇੱਕ ਇਨਸੀਡੈਂਟ ਹੋਇਆ ਸੀਗਾ, ਇੱਕ ਕੈਨੇਡਾ ਟਾਇਰ ਦੇ ਵਿੱਚ ਸ਼ਾਇਦ ਮੁੰਡਾ ਲੱਗਾ ਸੀਗਾ ਤੇ ਇੱਕ ਚੋਰੀ ਕਰਕੇ ਬੰਦਾ ਜਾ ਰਿਹਾ ਸੀ, ਉਹਦੇ ਪਿੱਛੇ ਭੱਜਦਾ ਭੱਜਦਾ ਉਹ ਕਿੱਥੇ ਤੱਕ ਚਲਾ ਗਿਆ ਉਹ ਤੋਂ ਸਮਾਨ ਖੋਹਣ ਦੇ ਲਈ। ਭਾਈ, ਜੇ ਅਗਲੇ ਤੋਂ ਪਿਸਟਲ ਹੁੰਦਾ, ਅਗਲਾ ਤੈਨੂੰ ਗੋਲੀ ਮਾਰ ਦਿੰਦਾ, ਕੀ ਰਹਿ ਜਾਣਾ ਸੀ ਯਾਰ? ਤੇਰੇ ਪੇਰੈਂਟਸ ਨੇ ਦਾ ਪਿੱਛੇ ਕੀ ਰਹਿ ਜਾਣਾ ਸੀ? ਥੋੜ੍ਹਾ ਜਿਹਾ ਆਪਣੇ ਮਾਂ ਪਿਓ ਬਾਰੇ ਸੋਚਿਆ ਕਰੋ। ਜੇ ਤੁਸੀਂ ਪੇਰੈਂਟਸ ਹੋ, ਬੱਚਿਆਂ ਦੇ ਵੀਡੀਓ ਦੇਖ ਰਹੇ ਹੋ, ਉਹਨਾਂ ਤੱਕ ਸ਼ੇਅਰ ਜ਼ਰੂਰ ਕਰੋ, ਉਹਨਾਂ ਨੂੰ ਇੰਨੀ ਕੁ ਅਵੇਅਰਨੈਸ ਮਿਲੇ ਵੀ ਉਹਨਾਂ ਦੀ ਜੌਬ ਖਤਰੇ 'ਚ ਨਹੀਂ ਜਾਂਦੀ। ਜੇ ਉਹਨਾਂ ਨੂੰ ਲੱਗਦਾ ਵੀ ਉਹ ਖਤਰੇ ਦੇ ਵਿੱਚ ਨੇ, ਉਹਨਾਂ ਨੂੰ ਐਂ ਲੱਗ ਰਿਹਾ ਵੀ ਜੇ ਉਹ ਕਿਸੇ ਬੰਦੇ ਨੂੰ ਫੋਲੋ ਕਰਨਗੇ ਤੇ ਅਗਲਾ ਬੰਦਾ ਡੇਂਜਰਸ ਹੋ ਸਕਦਾ ਉਹਨਾਂ ਦੇ ਲਈ, ਕਿਉਂਕਿ ਇਹ ਨਿਯਮ ਹੈ ਸਿਕਿਉਰਿਟੀ ਦੇ ਕੰਮ ਦੇ ਵਿੱਚ ਵੀ ਜਿੱਥੇ ਤੁਹਾਨੂੰ ਲੱਗਦਾ ਖਤਰਾ, ਉੱਥੇ ਤੁਸੀਂ ਸਟੈਪ ਬੈਕ ਕਰ ਲਓ, ਤੁਹਾਨੂੰ ਕੋਈ ਕੁਝ ਨਹੀਂ ਕਹੇਗਾ। ਤੁਹਾਡੇ ਕੋਲ ਕਿਹੜਾ ਕੋਈ ਪਿਸਟਲ ਹੁੰਦਾ, ਤੁਹਾਡੇ ਕੋਲ ਕਿਹੜਾ ਕੋਈ ਐਜ਼ ਸੱਚ ਹੁੰਦਾ ਵੈਪਨ ਵੀ ਤੁਸੀਂ ਆਪਣੇ ਆਪ ਨੂੰ ਪ੍ਰੋਟੈਕਟ ਕਰ ਲਓ। ਇੱਕ ਦੋ ਬੇਸਿਕ ਚੀਜ਼ਾਂ ਹੁੰਦੀਆਂ ਨੇ, ਹੈਂਡਕਫਸ ਤੇ ਇੱਕ ਬੈਟਨ ਹੁੰਦਾ, ਲੋਹੇ ਦੀ ਰੋਡ ਹੁੰਦੀ ਆ ਉਹ, ਠੀਕ ਆ, ਤੇ ਉਹ ਤੁਸੀਂ ਮਾਰ ਸਕਦੇ ਹੋ ਅਗਲੇ ਬੰਦੇ ਦੇ ਜੇ ਤੁਹਾਨੂੰ ਯੂਜ਼ ਕਰਨੀ ਪੈ ਜਾਵੇ। ਤੇ ਹੈਂਡਕਫਸ ਹੱਥਕੜੀਆਂ ਹੁੰਦੀਆਂ, ਤੁਸੀਂ ਅਗਲੇ ਬੰਦੇ ਨੂੰ ਅਰੈਸਟ ਕਰ ਸਕਦੇ ਹੋ, that's it. ਅਗਲੇ ਬੰਦੇ ਤੋਂ ਹੁਣ ਜੇ ਮੰਨ ਲਓ ਪਿਸਟਲ ਹੋਵੇ ਤਾਂ ਫਿਰ ਤੁਸੀਂ ਉੱਥੇ ਕੀ ਕਰ ਲਓਗੇ? ਠੀਕ ਆ। ਸੋ ਇਹ ਭਾਈ ਜਿਹੜਾ ਵੀ ਕੱਲ੍ਹ ਨੂੰ ਕੋਈ ਜੌਬ ਕਰੇ ਇਸ ਫੀਲਡ ਦੇ ਵਿੱਚ, ਉਹ ਥੋੜ੍ਹਾ ਜਿਹਾ ਧਿਆਨ ਨਾਲ ਚੱਲੋ। ਕੋਈ ਇੱਦਾਂ ਦੀ ਕੋਈ ਬਹੁਤ ਵੱਡੀ ਜੌਬ ਨਹੀਂ ਹੈਗੀ ਜਿਹਦੇ ਕਰਕੇ ਤੁਹਾਨੂੰ ਆਪਣੀ ਲਾਈਫ ਰਿਸਕ 'ਚ ਪਾਉਣੀ ਚਾਹੀਦੀ ਆ। ਲਾਈਫ ਤੇ ਚਲੋ ਕਿਸੇ ਵੀ ਚੀਜ਼ ਕਰਕੇ, ਕਿਸੇ ਜੌਬ ਕਰਕੇ ਤਾਂ ਨਹੀਂ ਰਿਸਕ 'ਚ ਆਪਾਂ ਨੂੰ ਪਾਉਣੀ ਚਾਹੀਦੀ, ਠੀਕ ਆ। ਤੇ ਕਿਉਂਕਿ ਆਪਣੇ ਪੇਰੈਂਟਸ ਬਾਰੇ ਸੋਚਿਆ ਕਰੋ ਯਾਰ, ਇਸ ਮੁਲਕ 'ਚ ਤੁਸੀਂ ਤਰੱਕੀ ਕਰਨ ਆਏ ਹੋ, ਕੁਛ ਬਣਨ ਆਏ ਹੋ। ਤੇ ਇਹ ਹੁਣ ਬਹੁਤੇ ਵੀਰਾਂ ਭੈਣਾਂ ਨੂੰ ਨਹੀਂ ਪਤਾ ਹੁੰਦਾ ਇਸ ਚੀਜ਼ ਬਾਰੇ। ਉਹਨਾਂ ਨੂੰ ਲੱਗਦਾ ਹੁੰਦਾ ਵੀ ਨਹੀਂ, ਸਾਡਾ ਫਰਜ਼ ਆ, ਸਾਨੂੰ ਬਚਾਉਣਾ ਚਾਹੀਦਾ, ਪਿੱਛੇ ਜਾ ਕੇ ਸਾਨੂੰ ਸਮਾਨ ਫੜਨਾ ਚਾਹੀਦਾ, ਸਾਨੂੰ ਉਹਨੂੰ ਅਰੈਸਟ ਕਰਨਾ ਚਾਹੀਦਾ। ਪਰ ਜੇ ਖਤਰਾ ਤੁਹਾਨੂੰ ਨਹੀਂ ਕਰਨਾ ਚਾਹੀਦਾ, ਤੁਸੀਂ ਆਪਣੀ ਲਾਈਫ ਖਤਰੇ 'ਚ ਪਾ ਰਹੇ ਹੋ। ਦੇਖੋ, ਅਗਲਾ ਬੰਦਾ ਜਿਹਦੇ ਤੇ ਇੰਨੇ ਕ੍ਰਿਮੀਨਲ ਚਾਰਜਿਸ, ਉਹਨੂੰ ਕੋਈ ਫਰਕ ਨਹੀਂ ਪਊਗਾ, ਤੁਹਾਨੂੰ ਮਾਰ ਵੀ ਦਊਗਾ ਉਹ, ਉਹਨੂੰ ਜ਼ਿਆਦਾ ਤੋਂ ਜ਼ਿਆਦਾ ਅਰੈਸਟ ਹੋ ਜਾਊਗੀ, ਅਰੈਸਟ ਹੋ ਵੀ ਜਾਊਗਾ, ਸ਼ਾਮ ਤੱਕ ਉਹਨੇ ਬਾਹਰ ਆ ਜਾਣਾ। ਇੱਥੇ ਇੱਦਾਂ ਦੇ ਕਾਨੂੰਨ ਆ। ਪਰ ਤੁਹਾਡਾ ਕੀ? ਤੁਹਾਡੀ ਤਾਂ ਲਾਈਫ ਗਈ ਨਾ, ਪਿੱਛੇ ਤੁਹਾਡੇ ਮਾਂ ਪਿਓ ਤਾਂ ਰੁੱਲ ਜਾਣਗੇ ਨਾ, ਉਹਨਾਂ ਦਾ ਥੋੜ੍ਹਾ ਜਿਹਾ ਸੋਚ ਲਿਆ ਕਰੋ। ਸੋ ਇੰਨੀ ਬਹਾਦਰੀ ਦਿਖਾਉਣ ਦੀ ਲੋੜ ਨਹੀਂ ਹੁੰਦੀ। ਇੱਥੇ ਕੋਈ ਨਹੀਂ ਬਾਅਦ ਚ ਪੁੱਛਦਾ। ਜੇ ਤੁਸੀਂ ਉਹਨੂੰ ਅਰੈਸਟ ਕਰ ਵੀ ਲਓਗੇ ਤਾਂ ਕਿਸੇ ਨੇ ਕੁਛ ਨਹੀਂ ਤੁਹਾਨੂੰ ਕਹਿਣਾ। ਦੋ ਕੁ ਵਾਰੀ ਤੁਹਾਨੂੰ ਐਪਰੀਸ਼ੀਏਟ ਕਰ ਦੇਣਗੇ, ਚਾਰ ਸ਼ਿਫਟਾਂ ਵੱਧ ਪਾ ਦੇਣਗੇ, that's it. ਇਸ ਤੋਂ ਵੱਧ ਕੁਛ ਨਹੀਂ ਹੋਣ ਲੱਗਾ। ਸੋ ਭਾਈ, ਜੇ ਪਹਿਲੀ ਤਾਂ ਗੱਲ ਤੁਹਾਨੂੰ ਲੱਗਦਾ ਵੀ ਇਹ ਕੰਮ ਦੇ ਵਿੱਚ ਥੋੜ੍ਹਾ ਰਿਸਕ ਆ, ਤੁਸੀਂ ਭਾਵੇਂ ਨਾ ਕਰੋ, ਕੋਈ ਹੋਰ ਜੌਬ ਦੇਖ ਲਓ। ਜੇ ਤੁਸੀਂ ਕਰ ਰਹੇ ਹੋ ਇਹ ਜੌਬ, ਜੇ ਤੁਸੀਂ ਕਰਨੀ ਆ, ਤਾਂ ਥੋੜ੍ਹਾ ਜਿਹਾ ਆਪਣੀ ਪ੍ਰਾਇਓਰਿਟੀ, ਤੁਹਾਡੀ ਪ੍ਰਾਇਓਰਿਟੀ ਹੋਣੀ ਚਾਹੀਦੀ ਤੁਹਾਡੀ ਆਪਣੀ ਸੇਫਟੀ, ਹੋਰ ਕੁਛ ਨਹੀਂ ਹੋਣਾ ਚਾਹੀਦਾ। ਮੈਂ ਇਹ ਵੀਡੀਓ ਤਾਂ ਬਣਾਈ ਕਿਉਂਕਿ ਮੈਨੂੰ ਪਤਾ ਵੀ ਬਹੁਤੇ ਵੀਰ ਭੈਣ ਜਿਹੜੇ ਸਿਕਿਉਰਿਟੀ ਦਾ ਕੰਮ ਕਰਦੇ ਆ, ਉਹਨਾਂ ਨੂੰ ਵੀ ਨਹੀਂ ਹਜੇ ਤੱਕ ਇਹ ਚੀਜ਼ ਦਾ ਪਤਾ, ਠੀਕ ਹੈ। ਉਹਨਾਂ ਨੂੰ ਵੀ ਨਹੀਂ ਇਹ ਪਤਾ ਵੀ ਯਾਰ ਸਾਡੀ ਸੇਫਟੀ ਪਹਿਲਾਂ ਸਾਡੀ ਪ੍ਰਾਇਓਰਿਟੀ ਹੋਣੀ ਚਾਹੀਦੀ, ਫਿਰ ਕੋਈ ਹੋਰ ਗੱਲ। ਤੇ ਜਿਨ੍ਹਾਂ ਨੇ ਹਜੇ ਕੋਈ ਕੰਮ ਕੀਤਾ ਹੀ ਨਹੀਂ ਆ, ਉਹਨਾਂ ਨੂੰ ਕਿੱਥੋਂ ਹੀ ਪਤਾ ਹੋਊਗਾ? ਮੈਨੂੰ ਤਾਂ ਚਲੋ ਐਕਸਪੀਰੀਅੰਸ, ਮੈਨੂੰ ਆਲਮੋਸਟ ਸਾਲ ਹੋ ਚੱਲਾ ਕੰਮ ਕਰਦਾ, ਮੈਂ ਤਾਂ ਕਰਕੇ ਵੀਡੀਓ ਬਣਾਈ ਆ। ਮੈਂ ਇੱਦਾਂ ਦੇ ਕਿੰਨੇ ਇਨਸੀਡੈਂਟ ਮੈਂ ਫੇਸ ਕੀਤੇ ਆ, ਮੈਂ ਕਿਸੇ ਵੀਡੀਓ 'ਚ ਉਹ ਵੀ ਤੁਹਾਨੂੰ ਸ਼ੇਅਰ ਕਰ ਦਾਂਗਾ ਵੀ ਜੇ ਇੱਦਾਂ ਇੱਦਾਂ ਦੇ ਇਨਸੀਡੈਂਟ ਤੁਸੀਂ ਫੇਸ ਕਰੋ ਤਾਂ ਤੁਹਾਨੂੰ ਕੀ ਕਰਨਾ ਚਾਹੀਦਾ, ਕਿਵੇਂ ਆਪਣੇ ਆਪ ਨੂੰ ਤੁਸੀਂ ਬਚਾ ਸਕਦੇ ਹੋ ਉੱਦਾਂ ਉਹ ਇਨਸੀਡੈਂਟਸ ਦੇ ਵਿੱਚ, ਠੀਕ ਆ। ਸੋ ਇਹ ਵੀਡੀਓ ਬਣਾਉਣੀ ਬਹੁਤ ਜ਼ਰੂਰੀ ਸੀ ਕਿਉਂਕਿ ਅਵੇਅਰਨੈਸ ਸਪਰੈਡ ਕਰਨੀ ਬਹੁਤ ਜ਼ਰੂਰੀ ਆ। ਆਪਣੀ ਲਾਈਫ ਨੂੰ ਖਤਰੇ ਦੇ ਵਿੱਚ ਪਾਉਣਾ ਜਸਟ because of ਇਸ ਜੌਬ ਕਰਕੇ, ਠੀਕ ਹੈ, ਜਿੰਨਾ ਤੁਹਾਨੂੰ ਕੁਛ ਮਿਲਣਾ ਵੀ ਨਹੀਂ ਆ, ਤੇ ਤੁਹਾਡੇ ਪੇਰੈਂਟਸ ਕਿਹਦੇ ਵੱਲ ਬਾਅਦ ਚੋਂ ਦੇਖਣਗੇ? ਵਰਥ it ਨਹੀਂ ਹੈਗਾ, ਇਹ ਗੱਲ ਨੂੰ ਸਮਝਿਓ ਹੈਗਾ। ਬਾਕੀ ਮੇਰਾ ਕੋਈ ਵੀ ਮੋਟਿਵ ਨਹੀਂ ਸੀ ਕਿਸੇ ਨੂੰ ਡੀਮੋਟੀਵੇਟ ਕਰਨ ਦਾ। ਆਓ ਜੀ ਸਦਕੇ ਕੰਮ ਕਰੋ, ਇਹ ਜੌਬ ਬਹੁਤ ਵਧੀਆ ਆ, ਠੀਕ ਆ, ਕੋਈ ਇੰਨਾ ਸਟ੍ਰੈਸ ਨਹੀਂ ਹੈਗਾ ਆ।
ਵਧੀਆ ਵਾਈਟ ਕਾਲਰ ਜੌਬ ਹੈ, ਐਜ਼ ਸੱਚ ਕੋਈ ਦਿਹਾੜੀਆਂ ਵਾਲਾ ਵੀ ਕੰਮ ਹੈ ਨਹੀਂਗਾ। ਸੋ ਜੇ ਤੁਹਾਨੂੰ ਮਿਲਦੀ ਹੈ, ਜ਼ਰੂਰ ਕਰੋ। ਬਾਕੀ ਜੇ ਕੋਈ ਵੀ ਤੁਹਾਨੂੰ ਹੈਲਪ ਚਾਹੀਦੀ ਆ ਮੇਰੇ ਤੋਂ, ਤੁਹਾਨੂੰ ਕੁਝ ਨਹੀਂ ਸਮਝ ਲੱਗ ਰਿਹਾ ਕਿਵੇਂ ਕੁਝ ਕਰਨਾ, ਰੈਜ਼ੂਮੇ ਬਣਾਉਣਾ, ਜੌਬ ਲੱਭਣੀ ਆ, ਮੇਰੀ ਆਈਡੀ ਆ ਮੱਲੀ X47, Instagram ਤੇ ਮੈਨੂੰ ਮੈਸੇਜ ਕਰ ਲਓ, ਉੱਥੇ ਫੋਲੋ ਕਰ ਲਓ, ਮੈਂ ਅਪਡੇਟ ਕਰਦਾ ਰਹਿਣਾ। ਬਾਕੀ ਤੁਹਾਨੂੰ ਗਾਈਡ ਵੀ ਜ਼ਰੂਰ ਕਰ ਦਾਂਗਾ। ਵੀਡੀਓ ਵਧੀਆ ਲੱਗੀ ਹੋਵੇ, ਪਹਿਲਾਂ ਤਾਂ ਤੁਸੀਂ ਇਹ ਵੀਡੀਓ ਸ਼ੇਅਰ ਕਰਨੀ ਆ ਆਪਣੇ ਬੱਚਿਆਂ ਦੇ ਨਾਲ, ਜੇਕਰ ਤੁਸੀਂ ਉਹਨਾਂ ਦੇ ਪੇਰੈਂਟਸ ਦੇਖ ਰਹੇ ਹੋ। ਜੇਕਰ ਤੁਹਾਡੇ ਕੋਈ ਯਾਰ ਦੋਸਤ ਹੈਗੇ ਆ, ਠੀਕ ਆ, ਉਹਨਾਂ ਨਾਲ ਤੁਸੀਂ ਸ਼ੇਅਰ ਕਰਨੀ ਆ, ਜਿੰਨਾ ਨਾਲ ਵੀ ਅੱਗੇ ਸ਼ੇਅਰ ਕਰ ਸਕਦੇ ਹੋ ਕਰੋ। ਅਵੇਅਰਨੈਸ ਸਪਰੈਡ ਹੋਣੀ ਚਾਹੀਦੀ ਹੈ, that's it. ਆਪਣਾ ਮੇਨ ਮੋਟਿਵ ਇਹ ਆ। ਬਾਕੀ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਕਿਉਂਕਿ ਜਿਹੜੀਆਂ ਘੈਂਟ ਘੈਂਟ ਵੀਡੀਓਜ਼ ਹੁੰਦੀਆਂ, ਇਨਫੋਰਮੇਟਿਵ ਵੀਡੀਓ ਹੁੰਦੀਆਂ, ਉਹ ਸਿਰਫ ਇਸ ਚੈਨਲ ਤੇ ਤੁਹਾਨੂੰ ਮਿਲਣਗੀਆਂ। ਬਾਕੀ ਜਲਦੀ ਮਿਲਦੇ ਅਗਲੀ ਵੀਡੀਓ। ਤੁਹਾਡਾ ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ।